ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ Rajwinder Sidhu 955, ਤੁਸੀਂ ਇੰਸਟਾਗ੍ਰਾਮ ਦੀ ਆਈਡੀ ਨੂੰ ਫੋਲੋ ਕਰੋ ਤੇ ਜਿਨ੍ਹਾਂ ਨੇ ਅਜੇ ਤੱਕ YouTube channel ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਕਾਟਨ ਦੇ ਸੂਟ। ਜੋ ਵੀ ਤੁਹਾਨੂੰ ਇਹਨਾਂ ਦੇ ਵਿੱਚੋਂ ਸੂਟ ਪਸੰਦ ਹੈ ਜੀ, ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਕਲਰ ਮਿਲ ਜਾਣਗੇ ਜੀ ਤੁਹਾਨੂੰ ਇਹਦੇ ਵਿੱਚ ਕਾਫੀ, ਜੋ ਵੀ ਹੈ ਨਾ ਕਲਰ ਤੁਹਾਨੂੰ ਪਸੰਦ ਹੈ ਤੁਸੀਂ ਲੈ ਸਕਦੇ ਹੋ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਸਾਰਿਆਂ ਤੋਂ ਪਹਿਲਾਂ ਸੂਟ ਹੈਗੇ ਨੇ ਕਾਟਨ ਦੇ। ਇਹਦੇ ਵਿੱਚ ਪਹਿਲਾਂ ਆਪਣੇ ਕੋਲੇ ਇੱਕ ਟਿਸਟਾ ਬ੍ਰਾਂਡ ਦੇ ਵਿੱਚ ਡਿਜ਼ਾਈਨ ਆਇਆ ਸੀ, ਹਨਾ। ਮੈਂ ਤੁਹਾਨੂੰ ਕੱਲ ਪਰਸੋਂ ਵਾਲੀ ਵੀਡੀਓ ਦੇ ਵਿੱਚ ਦਿਖਾਇਆ, ਉਹੀ ਡਿਜ਼ਾਈਨ ਹੈ ਜੀ ਇਹ। ਇਹ ਸੇਮ ਡਿਜ਼ਾਈਨ ਹੈ, ਇਹਦੀ ਬਸ ਫੈਬਰਿਕ ਚੇਂਜ ਹੈ। ਦੇਖੋ, ਸੇਮ ਡਿਜ਼ਾਈਨ ਮਿਲੂਗਾ, ਇਹ ਪ੍ਰਾਈਸ ਘੱਟ ਦੇ ਵਿੱਚ ਆ ਗਿਆ। ਉਹ ਹੈਗਾ ਤੀ ਜ਼ਿਆਦਾ ਕੋਸਟਲੀ ਪੈ ਜਾਂਦਾ ਸੀ, ਉਹ 1800-1900 ਦਾ ਸੂਟ ਪੈਂਦਾ ਸੀ ਜੀ। ਇਹ ਤੁਹਾਨੂੰ ਪਊਗਾ 1200 ਦਾ ਸੂਟ। ਬਿਨਾਂ ਲਾਈਨਿੰਗ ਤੋਂ ਤੁਸੀਂ ਕਿਵੇਂ ਮਰਜ਼ੀ ਸੂਟ ਹੈ ਜਿਹੜਾ ਇਹ ਰੈਡੀ ਕਰ ਸਕਦੇ ਹੋ। ਦੇਖੋ ਜੀ, ਇਹਦੇ ਨਾਲ ਵੀ, ਉਹਦੇ ਨਾਲ ਵੀ ਮੈਚਿੰਗ ਸਲਵਾਰ ਹੈ ਜੀ, ਉਹਦੇ ਨਾਲ ਪਲੇਨ ਸੀ। ਇਹਦੇ ਵਿੱਚ ਜੋ ਵੀ ਸੂਟ ਦੇ ਵਿੱਚ ਪ੍ਰਿੰਟ ਬਣਿਆ ਹੈ ਜੀ, ਸੇਮ ਹਲਕਾ ਹਲਕਾ ਪ੍ਰਿੰਟ ਇਹਦੇ ਵਿੱਚ ਵੀ ਤੁਹਾਨੂੰ ਦਿਖਾਈ ਦੇਊਗਾ। ਬਹੁਤ ਵਧੀਆ ਸੂਟ ਹੈ ਇਹ। ਦੇਖੋ, ਇਹਦੇ ਵਿੱਚ ਕਲਰ ਤੁਹਾਨੂੰ ਮਿਲ ਜਾਣਗੇ। ਉਹ ਥੋੜੇ ਜਿਹੇ ਜ਼ਿਆਦਾ ਕੋਸਟਲੀ ਰੇਟ ਦੇ ਵਿੱਚ ਤੀ, ਹਨਾ। ਹਰ ਇੱਕ ਭੈਣ ਤੋਂ ਨਹੀਂ ਵੀ ਆਪਾਂ ਨੂੰ ਪਤਾ ਹੁੰਦਾ ਵੀ ਆਪਣੇ ਘਰ ਦੀਆਂ ਜ਼ਿੰਮੇਵਾਰੀਆਂ ਨੇ, ਆਪਾਂ ਜਿਹੜਾ ਹਰੇਕ ਸੂਟ ਨਹੀਂ ਖਰੀਦ ਸਕਦੇ, ਆਪਦੇ ਬਜਟ ਦੇ ਹਿਸਾਬ ਨਾਲ ਹੀ ਖਰੀਦ ਸਕਦੇ ਹਾਂ। ਦੇਖੋ ਜੀ, ਇਹਦੇ ਵਿੱਚ ਇਹ ਕਲਰ ਆ ਗਿਆ ਜੀ ਮਸਟਰਡ। ਇਹਦੇ ਵਿੱਚ ਤਿੰਨ ਕਲਰ ਨੇ। ਜੋ ਵੀ ਤੁਹਾਨੂੰ ਕਲਰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਤੁਸੀਂ ਬਿਨਾਂ ਲਾਈਨਿੰਗ ਤੋਂ ਗਰਮੀ ਦੇ ਵਿੱਚ ਆਰਾਮ ਨਾਲ ਸਿਲਾਈ ਕਰਕੇ ਇਹਨੂੰ ਪਾ ਸਕਦੇ ਹੋ ਤੇ ਲਾਈਨਿੰਗ ਲਾਉਣ ਦੀ ਕੋਈ ਲੋੜ ਨਹੀਂ। ਬਹੁਤ ਵਧੀਆ ਸੂਟ ਹੈ। ਕੱਪੜੇ ਦੀ ਸਾਡੀ ਜ਼ਿੰਮੇਵਾਰੀ ਹੋਊਗੀ ਜੀ, ਇਹ ਨਹੀਂ ਹੈਗਾ ਵੀ ਆਪਾਂ ਤੁਹਾਨੂੰ ਕੱਪੜਾ ਨਹੀਂ ਵਧੀਆ ਦੇਵਾਂਗੇ। ਦੇਖੋ, ਇਹਦੇ ਵਿੱਚ ਮੈਂ ਡਿਜ਼ਾਈਨ ਤੁਹਾਨੂੰ ਕਲਰ ਦਿਖਾ ਦਿੰਦੀ ਹਾਂ ਜੀ। ਡਿਜ਼ਾਈਨ ਸੇਮ ਰਹੂਗਾ ਤਿੰਨਾਂ ਸੂਟਾਂ ਦਾ, ਤਿੰਨਾਂ ਰੰਗਾਂ ਦਾ। ਦੇਖੋ, ਇਹ ਹੈਗਾ ਆ ਗਿਆ ਜੀ ਮਸਟਰਡ ਕਲਰ। ਦੂਸਰਾ ਆ ਗਿਆ ਜੀ ਆਪਣੇ ਕੋਲੇ ਲਾਈਟ ਸਕਾਈ ਬਲੂ ਕਲਰ। ਦੇਖੋ, ਜੋ ਵੀ ਤੁਹਾਨੂੰ ਇਹਨਾਂ ਦੇ ਵਿੱਚੋਂ ਪਸੰਦ ਆ ਤੁਸੀਂ ਲੈ ਸਕਦੇ ਹੋ। ਦੇਖੋ, ਇਹਦਾ ਕਲਰ ਇਸ ਤਰ੍ਹਾਂ ਦਾ। ਫੋਨ ਦੇ ਵਿੱਚ ਜੋ ਵੀ ਕਲਰ ਦਿਖ ਰਹੇ ਨੇ ਜੀ, ਸੇਮ ਕਲਰ ਨੇ, ਕੋਈ ਵੀ ਅਲੱਗ ਤੋਂ ਵੀ ਗੂੜਾ ਫਿੱਕਾ ਨਹੀਂ ਦਿਖ ਰਿਹਾ ਹੋਊਗਾ। ਦੇਖੋ ਜੀ, ਇਹਦੇ ਨਾਲ ਇਸ ਤਰ੍ਹਾਂ ਦੀ ਸਲਵਾਰ ਹੈ ਜਿਹੜੀ ਆਪਾਂ ਉਹ ਰੱਖੀ ਹੋਈ ਹੈ, ਮੈਚਿੰਗ ਸਲਵਾਰ ਹੈ। ਬਹੁਤ ਵਧੀਆ। ਇਹ ਵੀ ਤੁਹਾਨੂੰ ਕਾਟਨ ਹੈ ਜਿਹੜੀ ਬਹੁਤ ਵਧੀਆ ਮਿਲੂਗੀ। ਗਰਮੀ ਦੇ ਵਿੱਚ ਪਾਉਣ ਵਾਲਾ ਗਰੰਟੀ ਵਾਲਾ ਕੱਪੜਾ ਆਪਣੇ ਕੋਲ। ਜਦੋਂ ਤੁਹਾਡੇ ਕੋਲ ਸੂਟ ਪਹੁੰਚ ਗਿਆ ਜੀ ਤਾਂ ਤੁਹਾਨੂੰ ਪਤਾ ਲੱਗ ਜੂਗਾ। ਤੁਸੀਂ ਤਾਂ ਹੀ ਮੈਂ ਕਹਿੰਦੀ ਹੁੰਦੀ ਆ ਵੀ ਭੈਣਾਂ ਨੂੰ, ਹਨਾ, ਇੱਕ ਇੱਕ ਸੂਟ ਆਪਣੇ ਤੋਂ ਪਹਿਲਾ ਆਰਡਰ ਤੁਸੀਂ ਇੱਕ ਸਿੰਗਲ ਸੂਟ ਤੋਂ ਸਟਾਰਟ ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਨੂੰ ਪਤਾ ਲੱਗ ਜੂਗਾ ਕਿ ਵੀ ਕਿਵੇਂ ਦੀ ਫੈਬਰਿਕ ਹੈ, ਤਾਂ ਤੁਸੀਂ ਉਸ ਤੋਂ ਬਾਅਦ ਬਾਅਦ ਦੇ ਵਿੱਚ ਦੁਬਾਰਾ ਤੋਂ ਤੁਸੀਂ ਆਰਡਰ ਕਰ ਸਕਦੇ ਹੋ। ਦੇਖੋ ਜੀ, ਇੱਕ ਕਲਰ ਇਹ ਹੋ ਗਿਆ, ਇੱਕ ਮਸਟਰਡ ਕਲਰ ਹੋ ਗਿਆ। ਤੀਜਾ ਕਲਰ ਦਿਖਾਉਂਦੇ ਜੀ ਆਪਾਂ ਤੁਹਾਨੂੰ, ਇਹ ਹੈਗਾ ਜਾਮਨੀ। ਦੇਖੋ, ਇਹਦਾ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਹੈ, ਬਸ ਡਿਜ਼ਾਈਨਿੰਗ ਸੇਮ ਹੈ, ਪ੍ਰਿੰਟਿੰਗ ਸਾਰਿਆਂ ਦੀ ਤੇ ਕਲਰ ਦਾ ਫਰਕ ਹੈ ਜੀ ਤਿੰਨਾਂ ਦਾ। ਇਹਦੇ ਵਿੱਚ ਤਿੰਨ ਕਲਰ ਨੇ।
ਦੇਖੋ ਜੀ, ਇਹਦਾ ਕਲਰ ਹੈਗਾ ਜਾਮਣੀ ਇਸ ਤਰ੍ਹਾਂ ਦਾ। ਸਾਰਿਆਂ ਦੇ ਵਿੱਚ ਹਲਕੀ ਹਲਕੀ ਪ੍ਰਿੰਟਿੰਗ ਦਿਖੂ ਜੀ ਤੁਹਾਨੂੰ। ਮੈਚਿੰਗ ਸੂਟ ਹੈ। ਤੁਸੀਂ ਆਰਾਮ ਦੇ ਨਾਲ ਬਿਨਾਂ ਲਾਈਨਿੰਗ ਤੋਂ ਉਹਨੂੰ ਕੋਈ ਲੈਸ ਵਗੈਰਾ ਲਾ ਕੇ, ਡਿਜ਼ਾਈਨਿੰਗ ਬਣਾ ਕੇ, ਕਿਵੇਂ ਮਰਜ਼ੀ ਸੂਟ ਹੈ ਜਿਹੜਾ ਇਹ ਵਧੀਆ ਪਾਉਣ ਵਾਲਾ ਤਿਆਰ ਕਰ ਸਕਦੇ ਹਾਂ ਜੀ ਆਪਾਂ। ਲਓ ਜੀ ਸਕਰੀਨਸ਼ਾਟ, ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਦੇਖੋ ਜੀ, ਇਹਦੇ ਵਿੱਚ ਤਿੰਨ ਕਲਰ ਆ ਗਏ। ਦੇਖੋ, ਜੋ ਵੀ ਤੁਹਾਨੂੰ ਕਲਰ ਪਸੰਦ ਹੈ, ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਮੇਰੀ ਭੈਣਾਂ ਨੂੰ ਫਿਰ ਰਿਕੁਐਸਟ ਹੈ ਜੀ, ਤੁਸੀਂ ਜੇ ਕੋਈ ਸੂਟ ਕਰਨਾ ਹੁੰਦਾ ਹੈ ਨਾ, ਜਲਦੀ ਜਲਦੀ ਕਰ ਲਿਆ ਕਰੋ, ਫਿਰ ਬਾਅਦ ਦੇ ਵਿੱਚ ਉਹ ਰੰਗ ਨਹੀਂ ਮਿਲਦਾ ਤੁਹਾਨੂੰ। ਕਦੇ ਪ੍ਰਿੰਟਿੰਗ ਦੀ ਫਰਕ ਆ ਜਾਂਦਾ ਜੀ, ਕਦੇ ਕਲਰ ਦਾ ਫਰਕ ਆ ਜਾਂਦਾ। ਜਦੋਂ ਆਪਣੇ ਕੋਲੇ ਹੈ ਨਾ ਵੀ ਉਸੇ ਟਾਈਮ ਹੀ ਹੈ ਨਾ ਆਰਡਰ ਆ ਜੇ ਤਾਂ ਆਪਣੇ ਕੋਲੇ ਸੂਟ ਅਵੇਲੇਬਲ ਹੁੰਦੇ ਨੇ, ਫਿਰ ਸਾਨੂੰ ਵੀ ਸੌਖਾ ਲੱਗਦਾ ਵੀ ਅਸੀਂ ਕਸਟਮਰ ਦੀ ਚੁਆਇਸ ਤੇ ਤੁਹਾਨੂੰ ਜਿਹੜਾ ਸੂਟ ਹੈ ਦੇ ਦਈਏ। ਚਲੋ ਜੀ, ਅਗਲੇ ਕਲਰ ਆ ਗਏ ਆਪਣੇ ਕੋਲੇ, ਇਹ ਪ੍ਰਿੰਟਡ ਦੁਪੱਟਿਆਂ ਨਾਲ ਨੇ। ਤਿੰਨ ਕਲਰ, ਇਹਦੇ ਵਿੱਚ ਕਲਰ ਕਾਫੀ ਨੇ ਜੀ, ਡਿਜ਼ਾਈਨ ਬਹੁਤ ਨੇ ਤੇ ਮੇਰੇ ਕੋਲ ਇਸ ਟਾਈਮ ਇਹ ਤਿੰਨ ਕਲਰ ਅਵੇਲੇਬਲ ਨੇ। ਬਾਕੀ ਤੁਸੀਂ ਮੇਰੇ ਤੋਂ ਪਿੱਕਾਂ ਲੈ ਕੇ ਜਿਹੜਾ ਸੂਟ ਆ ਤੁਸੀਂ ਮੰਗਵਾ ਸਕਦੇ ਹੋ। ਦੇਖੋ ਜੀ, ਆਲ ਓਵਰ ਸੂਟ ਮਿਲੂਗਾ ਜੀ ਤੁਹਾਨੂੰ। ਇਹਦੀ ਇਸ ਤਰ੍ਹਾਂ ਦੀ ਬਰੀਕ ਜਿਹੀ ਪ੍ਰਿੰਟਿੰਗ ਹੈ। ਮੈਨੂੰ ਥੋੜ੍ਹੀ ਜਿਹੀ ਜ਼ਿਆਦਾ ਫੁੱਲ ਵਾਲੀ ਪ੍ਰਿੰਟਿੰਗ ਵੱਡੀ ਘੱਟ ਪਸੰਦ ਲੱਗਦੀ ਹੈ। ਇਹਦਾ ਕਲਰ ਹੈਗਾ ਜੀ ਲਾਈਟ ਫਰੋਜੀ ਕਲਰ ਹੈ, ਸਰਦਈ ਲਾਈਟ, ਸੌਰੀ ਜੀ, ਸਰਦਈ ਕਲਰ ਹੈ ਇਹ, ਫਰੋਜੀ ਕਲਰ ਨਹੀਂ ਹੈਗਾ। ਤੁਹਾਨੂੰ ਫੋਨ ਦੇ ਵਿੱਚ ਸੇਮ ਦਿਖ ਰਿਹਾ ਜੀ, ਬਿਲਕੁਲ ਸੇਮ ਕਲਰ ਹੈ। ਇਹਦੇ ਨਾਲ ਆਪਾਂ ਨੇ ਰੱਖਿਆ ਜੀ ਮੋਡਲ ਦਾ ਦੁਪੱਟਾ, ਪ੍ਰਿੰਟਡ ਦੁਪੱਟਾ ਮਿਲੂਗਾ ਜੀ ਤੁਹਾਨੂੰ। ਦੇਖੋ, ਨਾਲੇ ਕੋਈ ਵੀ ਅਲੱਗ ਤੋਂ ਦੁਪੱਟਾ ਨਹੀਂ ਤੁਸੀਂ ਨੇ ਡਾਈ ਕਰਵਾਉਣਾ। ਦੇਖੋ, ਸੇਮ ਪ੍ਰਿੰਟ ਬਣਿਆ ਹੋਇਆ ਦੁਪੱਟੇ ਦੇ ਵਿੱਚ, ਕਿੰਨਾ ਸੋਹਣਾ ਦੁਪੱਟਾ ਜਿਹੜਾ ਆਪਾਂ ਨੇ ਰੈਡੀ ਕੀਤਾ। ਇਹਦੇ ਸੂਟ ਆ ਗਏ ਜੀ ਦੁਪੱਟਿਆਂ ਦੇ ਨਾਲ, ਮੋਡਲ ਸਿਲਕ ਦੇ ਦੁਪੱਟੇ ਨੇ ਇਹਦੇ ਨਾਲ। 2.5 ਮੀਟਰ ਦਾ ਖੁੱਲ੍ਹਾ ਡੁੱਲ੍ਹਾ ਤੁਹਾਨੂੰ ਦੁਪੱਟਾ ਮਿਲੂਗਾ, ਬਿਲਕੁਲ ਸੌਫਟ ਹੈ, ਗਰਮੀ ਦੇ ਵਿੱਚ ਲੈਣ ਵਾਲਾ। ਤੁਹਾਨੂੰ ਜੋ ਵੀ ਰੰਗ ਪਸੰਦ ਹੈ ਇਹਦੇ ਵਿੱਚੋਂ ਲੈ। ਤਿੰਨ ਕਲਰ ਆਪਣੇ ਕੋਲ ਅਵੇਲੇਬਲ ਨੇ ਜੀ, ਤਿੰਨਾਂ ਦੇ ਅਲੱਗ-ਅਲੱਗ ਡਿਜ਼ਾਈਨ ਨੇ। ਬਾਕੀ ਤੁਸੀਂ ਮੇਰੇ ਤੋਂ ਪਿੱਕਾਂ ਲੈ ਸਕਦੇ ਹੋ, ਦੁਪੱਟਾ ਤੁਹਾਨੂੰ ਨਾਲ ਮਿਲੂਗਾ ਜੀ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ 2100 ਰੁਪਏ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ, ਦੁਪੱਟੇ ਦੇ ਨਾਲ ਰਹੂਗਾ। ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ। ਇੰਡੀਆ ਦੇ ਵਿੱਚ ਆਪਣੇ ਸ਼ਿਪਿੰਗ ਚਾਰਜਸ ਫ੍ਰੀ ਹੁੰਦੇ ਨੇ ਜੀ, ਵਿੱਚ ਹੀ ਹੁੰਦੇ ਨੇ, ਅਲੱਗ ਤੋਂ ਨਹੀਂ ਲਏ ਜਾਂਦੇ। ਜੇ ਤੁਸੀਂ ਕਿਸੇ ਹੋਰ ਕੰਟਰੀ ਦੇ ਵਿੱਚ ਮੰਗਵਾਓਗੇ, ਫੇਰ ਤੁਹਾਨੂੰ ਸ਼ਿਪਿੰਗ ਚਾਰਜ ਹੈ, ਫਿਰ ਤਾਂ ਤੁਹਾਨੂੰ ਵੀ ਪਤਾ ਹੈ ਨਾ ਵੀ ਲੱਗਣਗੇ ਉਹਨਾਂ ਦੇ ਚਾਰਜਸ ਅਲੱਗ ਤੋਂ। ਬਹੁਤ ਵਧੀਆ ਕਾਟਨ ਹੈ ਜੀ, ਇਹ ਨਹੀਂ ਹੈਗਾ ਵੀ ਆਪਾਂ ਤੁਹਾਨੂੰ ਵਧੀਆ ਮਾੜੀ ਚੀਜ਼ ਦੇਵਾਂਗੇ, ਬ੍ਰਾਂਡ ਦੀ ਚੀਜ਼ ਮਿਲੂਗੀ। ਤੁਹਾਡੇ ਕੋਲ ਇੱਕ ਵਾਰ ਸੂਟ ਪਹੁੰਚਣ ਤੇ ਤੁਹਾਨੂੰ ਪਤਾ ਲੱਗ ਜੂਗਾ ਹਨਾ ਵੀ ਕਿਵੇਂ ਦੀ ਕੁਆਲਿਟੀ ਹੈ ਤੇ ਕਿਵੇਂ ਦੇ ਦੁਪੱਟੇ ਨੇ। ਦੇਖੋ ਜੀ, ਇਹਦਾ ਕਲਰ ਇਹ ਹੋ ਗਿਆ ਜੀ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦੂਜਾ ਕਲਰ ਦਿਖਾਉਂਦੇ ਹਾਂ ਜੀ। ਇਹ ਥੋੜ੍ਹਾ ਜਿਹਾ ਇਸ ਤੋਂ ਫਲਾਵਰ ਵੱਡੇ ਵਾਲਾ ਜੀ। ਇਹਦੇ ਵਿੱਚ ਇੱਕ ਕਲਰ ਸੇਮ ਡਿਜ਼ਾਈਨ 'ਚ ਇਹ ਵਾਲਾ ਆ ਗਿਆ ਜੀ। ਮੈਂ ਤੁਹਾਨੂੰ ਇਹੀ ਦਿਖਾ ਦਿੰਦੀ ਹਾਂ। ਇਹਦਾ ਕਲਰ ਹੈਗਾ ਜੀ ਆਫ ਵਾਈਟ, ਆਫ ਵਾਈਟ ਭੂੰ ਹੈ ਇਹਦੀ ਸੂਟ ਦੀ। ਤੇ ਦੇਖੋ ਜੀ, ਡਿਜ਼ਾਈਨ ਇਹਨਾਂ ਦਾ ਸੇਮ ਹੈ। ਦੇਖੋ, ਇਹਦਾ ਥੋੜਾ ਜਿਹਾ ਫਰੋਜ਼ੀ, ਇਹਦਾ ਦੁਪੱਟਾ ਬਹੁਤ ਸੋਹਣਾ ਬਣਿਆ ਹੋਇਆ, ਸੇਮ ਡਿਜ਼ਾਈਨ ਦੁਪੱਟੇ ਦਾ ਗਾ, ਜਿਵੇਂ ਇਹਦਾ ਦੁਪੱਟਾ ਮੈਂ ਤੁਹਾਨੂੰ ਖੋਲ ਕੇ ਦਿਖਾਇਆ। ਦੇਖੋ ਜੀ, ਜੇ ਤੁਸੀਂ ਐਵੇਂ ਦੇ ਸਰਦਾਰੀ ਜਿਹੀ ਲੁੱਕ ਦੇ ਸੂਟ ਲੈਣੇ ਨੇ ਜੀ, ਤਾਂ ਤੁਸੀਂ ਆਪਣੇ ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ, ਤਾਂ ਤੁਸੀਂ ਮੈਸੇਜ ਕਰਕੇ ਪੁੱਛ ਸਕਦੇ ਹੋ। ਕਈ ਵਾਰ ਹੈ ਨਾ ਐ ਹੋ ਜਾਂਦਾ ਵੀ ਇਹਨਾਂ ਕੋਲੇ ਜ਼ਿਆਦਾ ਡਾਰਕ ਹੀ ਕਲਰ ਨੇ, ਲਾਈਟ ਨਹੀਂ ਹੈਗੇ। ਤੁਸੀਂ ਜਿਵੇਂ ਦਾ ਵੀ ਸੂਟ ਕਹੋਗੇ ਜੀ, ਆਪਾਂ ਉਵੇਂ ਦਾ ਸੂਟ ਹੈ ਜਿਹੜਾ ਤੁਹਾਨੂੰ ਲਿਆ ਕੇ ਦੇਵਾਂਗੇ। ਇਹ ਦੋ ਕਲਰ ਆ ਗਏ ਜੀ। ਇਹਦੇ ਵਿੱਚ ਤੀਜਾ ਕਲਰ ਆ ਗਿਆ ਜੀ ਆਪਣੇ ਕੋਲੇ, ਇਸ ਤਰ੍ਹਾਂ ਦਾ ਮਾਊਸ ਜਿਹਾ ਕਲਰ ਹੈ ਇਹ। ਦੇਖੋ, ਇਹਦੇ ਨਾਲ ਵੀ ਦੁਪੱਟਾ ਬਹੁਤ ਵਧੀਆ ਬਣਿਆ ਹੋਇਆ। ਦੇਖੋ, ਇਸ ਤਰ੍ਹਾਂ ਦਾ ਇਹਦੀ ਪ੍ਰਿੰਟਿੰਗ ਬਣੀ ਹੋਈ ਹੈ। ਇਹਦੇ ਵਿੱਚ ਫਲਾਵਰ ਵੱਡੇ ਨੇ ਜੀ। ਉਹ ਦੋ ਕਲਰ ਹੈਗੇ ਨੇ ਜਿਹੜੇ ਉਹ ਘੱਟ ਬਰੀਕ ਪ੍ਰਿੰਟ ਦੇ ਵਿੱਚ ਨੇ। ਜਿਹੜੇ ਇਹ ਵਾਲਾ ਆ ਗਿਆ ਜੀ, ਇਹਦੇ ਵਿੱਚ ਥੋੜਾ ਜਿਹਾ ਫਲਾਵਰ ਹੈ ਜਿਹੜਾ ਵੱਡਾ ਆ ਗਿਆ। ਇਹਦੇ ਵਿੱਚ ਬਹੁਤ ਵਧੀਆ ਡਿਜ਼ਾਈਨ ਨੇ ਜੀ। ਇਹ ਰੀਵਾ ਦੀ ਕਾਟਨ ਹੈ, ਆਪਾਂ ਇਹ ਨਹੀਂ ਹੈ ਨਾ ਵੀ ਤੁਹਾਨੂੰ ਕਿਸੇ ਓਹਲੇ ਦੇ ਵਿੱਚ ਰੱਖਾਂਗੇ। ਦੇਖੋ ਜੀ, ਸਟੈਂਪ ਲੱਗੀ ਮਿਲੂਗੀ। ਰੀਵਾ ਦੀ ਕਾਟਨ ਦੇ ਇਹ ਸੂਟ ਨੇ, ਆਲ ਓਵਰ ਸੂਟ ਮਿਲਣਗੇ ਜੀ ਤੁਹਾਨੂੰ। ਇਹਦੇ ਵਿੱਚ ਇਸ ਤੋਂ ਜ਼ਿਆਦਾ ਡਾਰਕ ਕਲਰ ਵੀ ਨੇ। ਜੇ ਮੇਰੀਆਂ ਭੈਣਾਂ ਨੇ ਕਈ ਹਨਾ ਡਾਰਕ ਕਲਰ ਦੇ ਸੂਟ ਪਾਉਣੇ ਪਸੰਦ ਕਰਦੀਆਂ ਨੇ, ਤਾਂ ਤੁਸੀਂ ਡਾਰਕ ਕਲਰ ਦੇ ਸੂਟ ਵੀ ਲੈ ਸਕਦੇ ਹੋ। ਤੇ ਮੈਨੂੰ ਥੋੜੇ ਜਿਹੇ ਜ਼ਿਆਦਾ ਇਹੀ ਰੰਗ ਸੋਹਣੇ ਲੱਗੇ ਸਰਦਾਰੀ ਜਿਹੀ ਲੁੱਕ ਦੇ। ਦੇਖੋ ਜੀ, ਇਸ ਦੁਪੱਟੇ ਦੇ ਵਿੱਚ ਇਸ ਤਰ੍ਹਾਂ ਡਿਜ਼ਾਈਨਿੰਗ ਬਣੀ ਹੋਈ ਹੈ। ਸਾਰਿਆਂ ਦੀ ਅਲੱਗ-ਅਲੱਗ ਡਿਜ਼ਾਈਨਿੰਗ ਹੈ। ਦੇਖੋ, ਨਾ ਤੁਹਾਨੂੰ ਕੋਈ ਦੁਪੱਟਾ ਡਾਈ ਕਰਾਉਣ ਦੀ ਲੋੜ ਹੈ, ਨਾ ਕਿਸੇ ਦੀ ਫਿਨਿਸ਼ਿੰਗ ਕਰਾਉਣ ਦੀ ਲੋੜ ਹੈ। ਵਧੀਆ ਪ੍ਰਿੰਟਡ ਦੁਪੱਟੇ ਨੇ, ਨਾਲ ਦੀ ਨਾਲ ਫੈਂਸੀ ਜਿਹੀ ਲੁੱਕ ਦੇ ਸੂਟ ਨੇ ਇਹ ਸਰਦਾਰੀ। ਇਹ ਨਹੀਂ ਹੈਗਾ ਵੀ ਆਪਣੇ ਗਰਮੀ ਦੇ ਵਿੱਚ ਪਾਏ ਹੋਏ ਭੜਕੀਲੇ ਲੱਗਣਗੇ। ਦੇਖੋ, ਜੋ ਵੀ ਤੁਹਾਨੂੰ ਸੂਟ ਪਸੰਦ ਹੈ ਜੀ, ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਕੱਪੜੇ ਦੀ ਗਾਰੰਟੀ ਹੋਊਗੀ ਜੀ, ਮੈਂ ਫਿਰ ਤੋਂ ਕਹਿੰਦੀ ਹਾਂ ਤੁਹਾਨੂੰ, ਤੁਸੀਂ ਇੱਕ ਵਾਰ ਆਪਣੇ ਤੋਂ ਸੂਟ ਹੈ ਜਿਹੜਾ ਆਰਡਰ ਕਰਕੇ ਦੇਖੋ, ਬਾਅਦ ਦੇ ਵਿੱਚ ਤੁਹਾਨੂੰ ਪਤਾ ਲੱਗ ਜੂਗਾ ਹਨਾ ਵੀ ਕਿਵੇਂ ਦਾ ਸਾਡੇ ਕੋਲੇ ਸੂਟ ਪਹੁੰਚਦਾ ਤੇ ਕਿਵੇਂ ਦਾ ਇਹਨਾਂ ਦਾ ਰੇਟ ਹੈ। ਪਤਾ ਕੀ ਹੈ, ਜਿਹੜੇ ਹਨਾ ਵੀ ਆਪਾਂ ਹੁਣ ਤੋਂ ਇੱਕ ਵਾਰ ਅਸੀਂ ਤੁਹਾਨੂੰ ਝੂਠ ਬੋਲ ਕੇ ਕੱਪੜਾ ਦੇ ਦਾਂਗੇ ਜੀ, ਉਸ ਤੋਂ ਬਾਅਦ ਅਸੀਂ ਬਾਅਦ ਦੇ ਵਿੱਚ ਵੀ ਤੁਹਾਡੇ ਨਾਲ ਦੁਬਾਰਾ ਤੋਂ ਹਨਾ ਤੁਹਾਡੇ ਆਰਡਰ ਲੈਣੇ ਨੇ, ਆਪਾਂ ਇਹ ਕੰਮ ਨਹੀਂ ਕਰਦੇ ਹੈਗੇ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਜੀ, ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਤਿੰਨ ਸੂਟ ਦੁਪੱਟਿਆਂ ਨਾਲ ਆ ਗਏ ਜੀ, ਤਿੰਨ ਸੂਟ ਵਿਦਆਊਟ ਦੁਪੱਟੇ ਤੋਂ ਆ ਗਏ ਜੀ। ਪ੍ਰਾਈਜ਼ ਮੈਂ ਤੁਹਾਨੂੰ ਦੱਸ ਦਿੱਤੇ ਨੇ। ਦੇਖੋ, ਇਹ ਸੂਟਾਂ ਦਾ ਪ੍ਰਾਈਜ਼ ਰਹੂਗਾ ਜੀ 2100 ਰੁਪਏ, ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ। ਇਹ ਵਾਲੇ ਸੂਟਾਂ ਦਾ ਪ੍ਰਾਈਜ਼ ਰਹੂਗਾ ਜੀ 1200 ਰੁਪਏ, ਬਿਨਾਂ ਲਾਈਨਿੰਗ ਤੋਂ। ਇਹ ਸੂਟ ਦੇ ਵੀ ਤੁਸੀਂ ਬਿਨਾਂ ਲਾਈਨਿੰਗ ਤੋਂ ਸੂਟ ਆਰਾਮ ਦੇ ਨਾਲ ਸਿਲਾਈ ਕਰਕੇ ਪਾ ਸਕਦੇ ਹੋ ਜੀ। ਬਿਨਾਂ ਲਾਈਨਿੰਗ ਤੋਂ ਇਹ ਸੂਟ ਪਾ ਸਕਦੇ ਹੋ, ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ। ਆਰਾਮ ਨਾਲ ਤੁਸੀਂ ਗਰਮੀ ਦੇ ਵਿੱਚ ਇਹ ਸੂਟ ਨੇ ਜਿਹੜੇ ਪਾ ਸਕਦੇ ਹੋ। ਤੁਹਾਨੂੰ 6-7 ਸੂਟ ਦਿਖਾ ਦਿੱਤੇ ਨੇ। ਜੋ ਵੀ ਸੂਟ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨ ਦੇ ਉੱਪਰ ਆਪਣਾ ਨੰਬਰ ਚੱਲਦਾ ਜੀ, ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਮੇਰੀ ਭੈਣਾਂ ਨੂੰ ਫਿਰ ਤੋਂ ਰਿਕਵੈਸਟ ਹੈ ਵੀ ਜਿਨ੍ਹਾਂ ਨੇ ਹਜੇ ਤੱਕ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ। ਵੀਡੀਓ ਨੂੰ ਐਂਡ ਤੱਕ ਦੇਖ ਲਿਆ ਕਰੋ ਜੀ, ਉਹਦੇ ਵਿੱਚ ਸਾਰੀ ਜਾਣਕਾਰੀ ਪਾਈ ਹੁੰਦੀ ਹੈ, ਕਾਟਨ ਬਾਰੇ ਪਾਈ ਹੁੰਦੀ ਹੈ, ਦੁਪੱਟਿਆਂ ਬਾਰੇ ਪਾਈ ਹੁੰਦੀ ਹੈ। ਜੋ ਵੀ ਸੂਟ ਦੇ ਨਾਲ ਦੁਪੱਟਾ ਹੈ ਨਾ, ਆਪਾਂ ਉਹ ਵੀ ਦੱਸ ਕੇ ਦਿੰਦੇ ਹਾਂ ਵੀ ਕਿਹੜੀ ਫੈਬਰਿਕ ਦਾ ਦੁਪੱਟਾ ਲੱਗਿਆ ਹੋਇਆ।
ਤੇ ਬਾਕੀ ਪ੍ਰਾਈਜ਼ ਨੇ ਆਪਣੇ ਨਾਲ ਨਾਲ ਦੱਸੇ ਹੁੰਦੇ ਨੇ ਜੀ, ਤੁਸੀਂ ਦਿੱਤੇ ਗਏ ਸਕਰੀਨ ਦੇ ਨੰਬਰ ਉੱਪਰ ਆਪਣਾ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਥੋੜਾ ਜਿਹਾ ਮੈਨੂੰ ਨਾ ਵੀ ਫੋਨ ਨਹੀਂ ਚੱਕਿਆ ਜਾਂਦਾ, ਪ੍ਰੋਬਲਮ ਹੋ ਰਹੀ ਹੈ ਮੇਰੀ ਲੱਤ ਪੇਨ ਕਰਕੇ ਜ਼ਿਆਦਾ। ਮੈਨੂੰ ਇੱਧਰ 3-4 ਦਿਨ ਮੇਰੇ ਪਟਿਆਲੇ ਫੁੱਟ ਗਏ ਜੀ, ਅੱਜ ਫੇਰ ਮੈਂ ਦੋ ਤਿੰਨ ਡਾਕਟਰਾਂ ਕੋਲੇ ਜਾ ਕੇ ਆਈ ਹਾਂ। ਇਸ ਕਰਕੇ ਪਲੀਜ਼ ਰਿਕੁਐਸਟ ਹੈ, ਮੈਂ ਫੋਨ ਕਈ ਵਾਰ ਨਹੀਂ ਅਟੈਂਡ ਕਰ ਸਕਦੀ ਤਾਂ ਤੁਸੀਂ ਮੈਸੇਜ ਛੱਡ ਦਿਆ ਕਰੋ ਜੀ। ਮੈਂ ਸ਼ਾਮ ਨੂੰ ਜਦੋਂ ਵੀ ਆਪਾਂ ਘਰੇ ਆਉਂਦੇ ਹਾਂ ਹਨਾ, ਇੱਕ ਵਾਰ ਫੋਨ ਜ਼ਰੂਰ ਦੇਖਦੇ ਹਾਂ। ਹੁਣ ਦੋ ਦੋ ਤਿੰਨ ਤਿੰਨ ਫੋਨ ਜੀ ਆਪਾਂ ਨੂੰ ਹਸਪੀਟਲ ਦੇ ਵਿੱਚ ਰੱਖਣੇ ਬਹੁਤ ਔਖੇ ਲੱਗਦੇ ਨੇ ਹਨਾ। ਚਲੋ ਜੀ, ਤੁਸੀਂ ਮੈਸੇਜ ਕਰਕੇ ਛੱਡ ਦਿਆ ਕਰੋ ਜੀ, ਆਪਾਂ ਕਦੋਂ ਤੱਕ ਤੁਹਾਡਾ ਰਿਪਲਾਈ ਦੇਵਾਂਗੇ ਜ਼ਰੂਰ ਪਲੀਜ਼। ਚਲੋ ਜੀ, ਤੁਸੀਂ ਵੀ ਰਿਕੁਐਸਟ ਕਰੋ ਵੀ ਆਪਣੇ ਜਿਹੜੇ ਲੱਤ ਦੀ ਪੇਨ ਹੈ ਜਲਦੀ ਜਲਦੀ ਠੀਕ ਹੋ ਜੇ, ਆਪਾਂ ਤੁਹਾਡੇ ਲਈ ਫਿਰ ਦੁਬਾਰਾ ਤੋਂ ਉਵੇਂ ਦਾ ਕੰਮ ਸਟਾਰਟ ਕਰੀਏ। ਹੁਣ ਮੇਰਾ 3-4 ਦਿਨ ਹੋ ਗਏ, ਬਹੁਤ ਜ਼ਿਆਦਾ ਕੰਮ ਉੱਪਰ ਦੀ ਹੋਇਆ ਪਿਆ ਸੀਗਾ। ਮੈਂ MRI ਵਗੈਰਾ ਕਰਵਾਉਣੀ ਸੀ, ਤਾਂ ਕਰਕੇ ਮੇਰਾ ਸੂਟਾਂ ਵੱਲ ਧਿਆਨ ਨਹੀਂ ਹੋਇਆ। ਸਵੇਰੇ ਜਾ ਕੇ ਸ਼ਾਮ ਨੂੰ ਘਰੇ ਵੜਦੇ ਸੀ। ਤੇ ਇਸ ਕਰਕੇ ਚਲੋ ਜੀ, ਪਰਮਾਤਮਾ ਕਰੇ ਆਪਣਾ ਜਿਹੜਾ ਕੁਝ ਵੀ ਹੈ ਇਹਦੇ ਵਿੱਚ ਹੁਣ ਕੁਝ ਵੀ ਆ ਗਿਆ, ਸਭ ਜਲਦੀ ਤੋਂ ਜਲਦੀ ਠੀਕ ਹੋ ਜੇ ਤੇ ਆਪਾਂ ਦੁਬਾਰਾ ਤੋਂ ਆਪਦਾ ਕੰਮ ਹੈ ਜਿਹੜਾ ਸ਼ੁਰੂ ਕਰ ਸਕੀਏ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।